ਪਿੰਡ ਰੈਸਲ ਦੀ ਪੰਚਾਇਤ ਵੱਲੋਂ ਮੈਡਮ ਰਾਜਵਿੰਦਰ ਕੌਰ ਖਰੌੜ ਨੂੰ ਇੰਚਾਰਜ ਮਹਿਲਾ ਵਿੰਗ ਨਾਭਾ ਲੱਗਣ ਤੇ ਸਨਮਾਨਿਤ ਕੀਤਾ ਗਿਆ। ਹਲਕਾ ਨਾਭਾ ਦੇ ਪਿੰਡ ਰੈਸਲ ਦੀ ਪੰਚਾਇਤ ਵੱਲੋਂ ਇੱਕ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਜਿਸ ਵਿੱਚ ਮੈਡਮ ਰਾਜਵਿੰਦਰ ਕੌਰ ਖਰੌੜ ਨੂੰ ਇੰਚਾਰਜ ਮਹਿਲਾ ਵਿੰਗ ਨਾਭਾ ਲੱਗਣ ਤੇ ਅੱਜ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਹ ਸਾਰਾ ਪ੍ਰੋਗਰਾਮ ਸਰਪੰਚ ਹਰਬੰਸ ਸਿੰਘ ਅਤੇ ਸਮੂਹ ਪੰਚਾਇਤ ਦੀ ਦੇਖਰੇਖ ਹੇਠ ਕਰਵਾਇਆ ਗਿਆ। ਇਸ ਵਿੱਚ ਸਰਦਾਰ ਹਰਿੰਦਰ ਸਿੰਘ, ਬਲਾਕ ਪ੍ਰਧਾਨ ਕਾਲਾ ਕਿਤਾਬਾਂ ਵਾਲਾ ਭਾਦਸੋਂ, ਸਰਪੰਚ ਹਰਬੰਸ ਸਿੰਘ, ਨਿਰਮਲ ਸਿੰਘ ਆੜਤੀਆ, ਸੈਲਫ ਹੈਲਪ ਗਰੁੱਪ ਦੀਆਂ ਮਹਿਲਾਵਾਂ ਵੱਲੋਂ ਸ਼ਿਰਕਤ ਕੀਤੀ ਗਈ।
ਹਾਂਜੀ, ਜੋ ਅੱਜ ਦਾ ਪ੍ਰੋਗਰਾਮ ਕਰਵਾਇਆ ਗਿਆ, ਕਿਸ ਸੰਬੰਧ ਵਿੱਚ ਕਰਵਾਇਆ ਗਿਆ ਸੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਪ੍ਰੋਗਰਾਮ ਪਿੰਡ ਰੈਸਲ ਦੀ ਪੰਚਾਇਤ ਵੱਲੋਂ ਸਾਡੇ ਸਰਪੰਚ ਸਾਹਿਬ ਵੱਲੋਂ ਕਰਵਾਇਆ ਗਿਆ, ਜਿਹਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਮਹਿਲਾ ਵਿੰਗ ਇੰਚਾਰਜ ਲੱਗਣ ਤੇ ਸਨਮਾਨ ਦਿੱਤਾ ਗਿਆ। ਮੈਂ ਇਹਨਾਂ ਦੀ ਬਹੁਤ ਬਹੁਤ ਦਿਲੋਂ ਧੰਨਵਾਦ ਧੰਨਵਾਦੀ ਹਾਂ। ਤੇ ਦੂਸਰਾ, ਇੱਥੇ ਪਹੁੰਚੀਆਂ ਮੇਰੀਆਂ ਭੈਣਾਂ ਨੂੰ ਮੈਂ S H G group, self help group ਬਾਰੇ ਨੌਲੇਜ ਦਿੱਤੀ ਆ ਤੇ ਘਰ ਘਰ ਦੇ ਵਿੱਚ ਜੋ ਭਗਵੰਤ ਮਾਨ ਸਾਹਿਬ ਨੇ ਰੁਜ਼ਗਾਰ ਪਹੁੰਚਾਇਆ ਤੇ ਸਾਡੀਆਂ ਘਰ ਬੈਠੀਆਂ ਲੇਡੀਜ਼ ਨੇ ਜਿਹੜੀਆਂ ਉਹ ਕੰਮ ਕਰਕੇ ਆਪਣੀ ਇਨਕਮ ਇਕੱਠੀ ਕਰ ਸਕਦੀਆਂ ਨੇ, ਉਹਦੇ ਬਾਰੇ ਦੱਸਿਆ।
ਹਾਂਜੀ ਸਰ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅ, ਰਾਜਵਿੰਦਰ ਕੌਰ ਨੂੰ, ਬੇਟੀ ਨੂੰ ਸਾਡੀ ਨੂੰ ਅਸੀਂ ਸਨਮਾਨਿਤ ਕੀਤਾ ਪੰਚਾਇਤ ਵੱਲੋਂ। ਬਹੁਤ ਅੱਗੇ ਵਧੂਗੀ। ਅਸੀਂ ਸਾਰੀ ਪੰਚਾਇਤ ਵੱਲੋਂ ਅ, ਇਹਨਾਂ ਨੂੰ ਸਨਮਾਨਿਤ ਕੀਤਾ। ਵਧੀਆ ਇਹ ਕੰਮ ਕਰੂ। ਪੰਚਾਇਤ ਦਾ ਫਰਜ਼ ਬਣਦਾ ਸੀ ਇਹਨਾਂ ਨੂੰ ਸਨਮਾਨਿਤ ਕਰਨ ਦਾ, ਅਸੀਂ ਸਨਮਾਨਿਤ ਕੀਤਾ। ਸਾਨੂੰ ਬਹੁਤ ਖੁਸ਼ੀ ਹੈ।
ਹਾਂਜੀ ਸਰ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਬੇਟੀ ਨੂੰ ਜਿਹੜੀ ਪੰਚਾਇਤ ਨੇ ਜ਼ਿੰਮੇਵਾਰੀ ਦਈ ਹੈ ਜੀ, ਇਹ ਦਿਲ ਤਾਂ ਹੀ ਨਾਲ ਨਿਭਾਉਣਗੇ ਜੀ। ਬਹੁਤ ਬਹੁਤ ਧੰਨਵਾਦ ਪੰਚਾਇਤ ਦਾ ਜੀ।
ਸਰ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਪ੍ਰੋਗਰਾਮ ਬਾਰੇ?
ਸਾਡੀ ਬੇਟੀ ਰਾਜਵਿੰਦਰ ਕੌਰ ਨੂੰ ਜਿਹੜਾ ਭਗਵੰਤ ਮਾਨ ਜੀ ਨੇ ਅਹੁਦਾ ਦਿੱਤਾ ਹੈ, ਇਹ ਤਨਦੇਹੀ ਨਾਲ ਕੰਮ ਕਰਨਗੇ, ਮਿਹਨਤੀ ਨੇ, ਪਰ ਅਸੀਂ ਬਹੁਤ ਧੰਨਵਾਦ ਕ- ਕਰਦੇ ਹਾਂ ਭਗਵੰਤ ਮਾਨ ਜੀ ਦਾ। ਅੱਗੇ ਨੂੰ ਹੋਰ ਵੀ ਇਹਨਾਂ ਨੂੰ ਉੱਚਾ ਅਹੁਦਾ ਦੇ ਕੇ ਸਨਮਾਨਿਤ ਕਰਨ।
ਸਤਿ ਸ਼੍ਰੀ ਅਕਾਲ। ਸਰ, ਅਸੀਂ ਧੰਨਵਾਦੀ ਹਾਂ ਮੈਡਮ ਰਾਜਵਿੰਦਰ ਕੌਰ ਦੇ ਅਤੇ ਇਹ ਬਹੁਤ ਵਧੀਆ ਕੰਮ ਕਰ ਰਹੇ ਨੇ ਅਤੇ ਇਹਨਾਂ ਨੇ ਸਾਨੂੰ ਵੀ ਮਤਲਬ ਪਾਰਟੀ ਵਿੱਚ ਸ਼ਾਮਲ ਕੀਤਾ ਅਤੇ ਅਸੀਂ ਘਰ ਘਰ ਇਹ ਮੁਹਿੰਮ ਪਹੁੰਚਾਉਣੀ ਆ, ਘਰ ਘਰ ਹਰ ਇੱਕ ਜਨਾਨੀਆਂ ਨੂੰ ਅਸੀਂ ਕੰਮ ਦੇਣਾ ਅਤੇ ਉਹਨਾਂ ਦੀ ਸਹਾਇਤਾ ਹੋਣੀ ਹੈ ਇਸ ਕੰਮ ਨਾਲ ਅਤੇ ਅਸੀਂ ਮਤਲਬ ਕਿ ਪਾਰਟੀ ਨਾਲ ਤਹਿ ਦਿਲੋਂ ਜੁੜ ਕੇ ਕੰਮ ਕਰਾਂਗੇ। ਧੰਨਵਾਦ ਜੀ।